ਸ਼ਹਿਰ ਦੇ ਸਭ ਤੋਂ ਵੱਡੇ ਸਰਕਾਰੀ ਹਸਪਤਾਲ ਸਿਵਲ ਹਸਪਤਾਲ ਅੰਮ੍ਰਿਤਸਰ ਵਿੱਚ ਤਿੰਨ ਦਿਨਾਂ ਤੋਂ ਕੂੜਾ ਨਹੀਂ ਉਠਾਇਆ ਗਿਆ। ਐਮਰਜੈਂਸੀ ਬਲਾਕ ਦੇ ਪਿੱਛੇ ਬਹੁਤ ਸਾਰਾ ਕੂੜਾ ਇਕੱਠਾ ਹੋਇਆ ਪਿਆ ਹੈ, ਜਿਸ ਉੱਤੇ ਮਰੇ ਹੋਏ ਕਬੂਤਰ ਪਏ ਹਨ ਤੇ ਮੱਖੀਆਂ ਤੇ ਮੱਛਰਾਂ ਨੇ ਡੇਰੇ ਲਾਏ ਹੋਏ ਹਨ। ਗੰਦੀ ਬੂ ਅਤੇ ਵਾਇਰਲ ਬਿਮਾਰੀਆਂ ਦੇ ਖਤਰੇ ਨੇ ਹਸਪਤਾਲ ਆਉਣ ਵਾਲਿਆਂ ਦੀ ਚਿੰਤਾ ਵਧਾ ਦਿੱਤੀ ਹੈ। Fastway ਨਿਊਜ਼ ਪਿਛਲੇ ਤਿੰਨ ਦਿਨਾਂ ਤੋਂ ਲਗਾਤਾਰ ਇਸ ਮਾਮਲੇ ਤੇ ਰਿਪੋਰਟਿੰਗ ਕਰ ਰਿਹਾ ਹੈ ਅਤੇ ਸਿਵਲ ਸਰਜਨ ਨਾਲ ਵੀ ਸੰਪਰਕ ਕੀਤਾ ਗਿਆ ਹੈ, ਪਰ ਹਾਲੇ ਤੱਕ ਕੂੜੇ ਦੀ ਲਿਫਟਿੰਗ ਨੂੰ ਲੈ ਕੇ ਕੋਈ ਢੰਗ ਦੀ ਕਾਰਵਾਈ ਨਹੀਂ ਹੋਈ।
ਜੋ ਤੁਸੀਂ ਮੈਨੂੰ ਪਿਕਚਰਸ ਦਿਖਾਈਆਂ, ਉਹ ਹੈਗਾ ਸਾਡਾ ਮਿਊਨਸੀਪਲ ਵੇਸਟ, ਜਿਹੜੇ ਕਿ ਦੁਪਹਿਰ ਜਾਂ ਬਾਅਦ ਦੁਪਹਿਰ ਜਿਹੜੇ ਕਾਰਪੋਰੇਸ਼ਨ ਦੀ ਗੱਡੀ ਆ ਕੇ ਉਹ ਵੇਸਟ ਉਠਾਉਂਦੇ ਹੈ। ਅਸੀਂ ਬੜੀ ਵਾਰੀ ਕੋਸ਼ਿਸ਼ ਕਰਦੇ ਹਾਂ ਕਿ ਉਹ ਵੇਸਟ ਹਸਪੀਟਲ ਦਾ ਇੰਨਾ ਜਨਰੇਟ ਹੁੰਦਾ ਕਿ ਉਹ ਜਿਹੜੇ ਸਾਡੇ ਕੋਲ ਅਵੇਲੇਬਲ ਡਸਟਬਿਨਸ ਹੈ, ਉਸ ਤੋਂ ਵੀ ਓਵਰਫਲੋ ਹੋ ਜਾਂਦਾ, ਜਾਂ ਕਦੀ ਕੋਈ ਉਹਨਾਂ ਦੀ ਛੁੱਟੀ ਹੁੰਦੀ ਹੈ ਤਾਂ ਉਹ ਇੱਕ ਦਿਨ ਨਹੀਂ ਆ ਪਾਉਂਦੇ। ਜਿਹੜਾ ਸਾਡਾ ਬਾਇਓਮੈਡੀਕਲ ਵੇਸਟ ਹੈ, ਉਹ ਇੱਕ ਰੂਮ ਦੇ ਵਿੱਚ ਉਹ ਲੌਕਡ ਹੈ, ਉਹ ਸੈਗਰੀਗੇਟਿਡ ਵੇਸਟ ਹੈ, ਉਹ ਇਹਦੇ ਨਾਲ ਮਿਕਸ ਨਹੀਂ ਹੁੰਦਾ। ਮੈਂ ਬਿਲਕੁਲ ਅਗਰੀ ਕਰਦੀ ਹਾਂ। ਹਸਪੀਟਲ ਦੀ ਬਿਲਕੁਲ ਬੈਕ ਸਾਈਡ ਤੇ ਅਸੀਂ ਇੱਕ ਰੂਮ ਏਅਰ ਮਾਰਕ ਕੀਤਾ ਹੋਇਆ ਫॉर ਬਾਇਓਮੈਡੀਕਲ ਵੇਸਟ, ਤੇ ਉਹਦੇ ਬਾਹਰ ਅਸੀਂ ਵੱਡੇ ਕਮਰਸ਼ੀਅਲ ਡਸਟਬਿਨਸ ਰੱਖੇ ਹੋਏ ਸੀ। ਹੋ ਸਕਦਾ ਹੈ ਕਿ ਕੋਈ ਡਸਟਬਿਨ ਇੱਧਰ ਦਾ ਉੱਧਰ ਹੋ ਗਿਆ। ਇਹ ਜਿਹੜੀ ਪਿਕਚਰਸ ਹੈ, that is for the municipal waste. ਉਹ ਮੇਰੇ ਕੋਲ ਫੈਸਿਲਿਟੀ ਨਹੀਂ, ਫੈਸਿਲਿਟੀ ਮੈਨੇਜਰ ਮੇਰੇ ਕੋਲ ਹੁਣ ਆਏ ਨੇ।
ਨਹੀਂ ਕੀਤੀ ਗਈ ਵੀ ਦੋ ਦਿਨ ਤੋਂ ਉੱਪਰ ਹੋ ਗਿਆ ਜੀ।
ਮੈਂ ਉਹਨਾਂ ਦੀ ਇਹ ਜਿਹਨੂੰ ਕਹਿੰਦੇ ਨਾ ਡਿਊਟੀ ਇਹ ਲਗਾਈ ਹੈ ਕਿ ਬਈ ਇਹ ਐਨਸ਼ੋਰ ਕਰਨ ਵਿੱਚ ਮੇਰੇ ਜਿਹੜਾ ਹੈਗਾ ਸੀ ਆਊਟਸੋਰਸ ਜਿਹੜੇ ਸਾਡੇ ਵੇਜਿਸ ਵਾਲੇ ਸਵੀਪਰ ਹੈ, ਉਹਨਾਂ ਦਾ ਸੁਪਰਵਾਈਜ਼ਰ ਵੀ ਦੋ ਦਿਨ ਛੁੱਟੀ ਤੇ ਗਿਆ ਤੇ ਉਹ ਵੀ ਅੱਜ ਆ ਗਿਆ। ਤੇ ਅੱਜ ਸਾਡੀ ਪਹਿਲ ਦੇ ਆਧਾਰ ਤੇ ਇਹੀਓ ਕੋਸ਼ਿਸ਼ ਹੋਣੀ ਹੈ ਕਿ ਜਿਹੜਾ ਕਾਰਪੋਰੇਸ਼ਨ ਵੇਸਟ ਵੀ ਹੈ ਨਾ, ਤਾਂ ਕਾਰਪੋਰੇਸ਼ਨ ਵਾਲੇ ਟਾਈਮ ਨਾਲ ਚੁੱਕ ਕੇ ਲੈ ਕੇ ਜਾਣ।
Fastway ਨਿਊਜ਼ ਟੀਮ ਅੱਜ ਇੱਕ ਵਾਰ ਫੇਰ ਪੁੱਜੀ ਹੈ ਅੰਮ੍ਰਿਤਸਰ ਦੇ ਸਿਵਲ ਹਸਪਤਾਲ ਵਿਖੇ, ਜਿੱਥੇ ਤੁਸੀਂ ਦੇਖ ਸਕਦੇ ਹੋ ਕੂੜੇ ਦਾ ਢੇਰ, ਜਿਸ ਦੀ ਕਵਰੇਜ ਸਾਡੇ ਵੱਲੋਂ ਤੁਹਾਨੂੰ ਇੱਕ ਦਿਨ ਪਹਿਲਾਂ ਦਿਖਾਈ ਜਾ ਚੁੱਕੀ ਹੈ। ਲੇਕਿਨ ਅੱਜ ਦੂਸਰਾ ਦਿਨ ਬੀਤ ਜਾਣ ਦੇ ਬਾਵਜੂਦ ਵੀ ਇਹ ਕੂੜੇ ਦਾ ਢੇਰ ਉੱਥੇ ਦਾ ਉੱਥੇ ਹੀ ਹੈ ਔਰ ਮੱਖੀਆਂ ਮੱਛਰ ਭਿਨਭਿਨਾ ਰਹੇ ਹਨ, ਸੱਦਾ ਦੇ ਰਹੇ ਹਨ ਬਿਮਾਰੀਆਂ ਨੂੰ। ਇਸ ਸੰਬੰਧੀ ਜਦ ਹਸਪਤਾਲ ਦੇ ਐਸਐਮਓ ਡਾਕਟਰ ਰਸ਼ਮੀ ਵਿਜ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਕਿਹਾ ਕਿ ਇਹ ਜਨਰਲ ਵੇਸਟ ਹੈ, ਜਿਸ ਦੀ ਕਿ ਡਿਊਟੀ ਬਣਦੀ ਹੈ ਕਾਰਪੋਰੇਸ਼ਨ ਦੀ ਟੀਮ ਦੀ ਔਰ ਉਹ ਰੋਜ਼ਾਨਾ ਹੀ ਇਸ ਨੂੰ ਚੁੱਕਦੇ ਹਨ, ਪਰ ਦੋ ਦਿਨ ਹੋ ਗਏ ਹਨ ਇਹ ਕੂੜਾ ਨਹੀਂ ਚੁੱਕਿਆ ਗਿਆ। ਉਹਨਾਂ ਕਿਹਾ ਕਿ ਨਿਗਮ ਅਧਿਕਾਰੀਆਂ ਨਾਲ ਸੰਪਰਕ ਕਰਕੇ ਇਸ ਕੂੜੇ ਨੂੰ ਛੇਤੀ ਹੀ ਚੁਕਵਾ ਦਿੱਤਾ ਜਾਵੇਗਾ। ਸੋ ਹਸਪਤਾਲ ਪ੍ਰਬੰਧਨ ਅਤੇ ਕਾਰਪੋਰੇਸ਼ਨ ਦੀ ਟੀਮ ਨੂੰ ਚਾਹੀਦਾ ਹੈ ਕਿ ਇਹੋ ਜਿਹੀ ਅਣਗਹਿਲੀ ਨਾ ਕਰਨ, ਕਿਉਂਕਿ ਬਰਸਾਤੀ ਮੌਸਮ ਹੈ, ਜਿਸ ਨਾਲ ਇਸ ਕੂੜੇ ਕਾਰਨ ਬਿਮਾਰੀਆਂ ਫੈਲਣ ਦਾ ਖਤਰਾ ਪਿਆ ਰਹਿੰਦਾ ਹੈ। Fastway ਨਿਊਜ਼ ਲਈ ਅੰਮ੍ਰਿਤਸਰ ਤੋਂ ਅਜੇ ਕੁਮਾਰ।